ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਅੱਜ ਦੇ ਦਿਨ 16 ਲੌਂਗਾਂ ਦੀ ਮਾਲਾ ਬਣਾ ਕੇ ਤਿਆਰ ਕਰਦੇ ਹੋ ਤਾਂ ਇਹ ਕੰਮ ਤੁਹਾਡੇ ਘਰ ਵਿੱਚ ਧਨ ਪ੍ਰਾਪਤੀ ਨੂੰ, ਤੁਹਾਡੀ ਮਨੋਕਾਮਨਾ ਨੂੰ ਪੂਰਾ ਕਰ ਦੇਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਤੁਹਾਨੂੰ ਜ਼ਿੰਦਗੀ 'ਚ ਕਿਸੇ ਪ੍ਰਕਾਰ ਦੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਨਾ ਪਵੇ। ਤੁਸੀਂ ਆਪਣੀ ਜ਼ਿੰਦਗੀ ਨੂੰ ਸੁੱਖਾਂ ਭਰੀ ਬਤੀਤ ਕਰੋ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਕਰਨ ਦੇ ਨਾਲ ਤੁਸੀਂ ਆਪਣੀ ਹਰ ਇੱਕ ਮਨੋਕਾਮਨਾ ਨੂੰ ਪੂਰਾ ਕਰ ਸਕਦੇ ਹੋ। ਜਿਹੜੇ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ, ਅਸੀਂ ਬਹੁਤ ਵਾਰ ਪਾਠ ਪੂਜਾ ਵੀ ਕਰ ਲੈਂਦੇ ਹਾਂ, ਪਰਮਾਤਮਾ ਦੇ ਅੱਗੇ ਆਪਣੀ ਅਰਦਾਸ ਬੇਨਤੀ ਵੀ ਕਰਦੇ ਹਾਂ ਆਪਣੀ ਮਨੋਕਾਮਨਾ ਇੱਛਾ ਨੂੰ ਲੈ ਕੇ, ਪਰ ਸਾਡੀ ਮਨੋਕਾਮਨਾ ਤੇ ਇੱਛਾ ਪੂਰੀ ਨਹੀਂ ਹੁੰਦੀ, ਕਿਉਂਕਿ ਹਰ ਇੱਕ ਇਨਸਾਨ ਦੀ ਜ਼ਿੰਦਗੀ ਵਿੱਚ ਕੋਈ ਨਾ ਕੋਈ ਮਨੋਕਾਮਨਾ ਤੇ ਇੱਛਾ ਤਾਂ ਜ਼ਰੂਰ ਹੁੰਦੀ ਹੈ, ਭਾਵੇਂ ਉਹ ਕਿਸੇ ਵੀ ਚੀਜ਼ ਨੂੰ ਲੈ ਕੇ ਕਿਉਂ ਨਾ ਹੋਵੇ। ਇਸ ਉਪਾਅ ਨੂੰ ਜੇਕਰ ਤੁਸੀਂ ਨਰਾਤਿਆਂ ਦੇ ਦਿਨ ਵਿੱਚ ਕਰੋਗੇ ਤੇ ਜਾਂ ਤੁਸੀਂ ਇਹਨਾਂ ਦਿਨਾਂ ਵਿੱਚ ਕਰੋਗੇ, ਇਹ ਉਪਾਅ ਤੁਹਾਡੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਸਾਬਿਤ ਹੋ ਜਾਵੇਗਾ। ਪਰ ਜੇਕਰ ਤੁਸੀਂ ਕਾਫੀ ਸਮੇਂ ਤੋਂ ਪਰੇਸ਼ਾਨ ਹੋ ਆਪਣੀ ਇੱਛਾ ਮਨੋਕਾਮਨਾ ਨੂੰ ਲੈ ਕੇ, ਤੁਸੀਂ ਇਹ ਉਪਾਅ ਸਾਵਣ ਦੇ ਮਹੀਨੇ ਵਿੱਚ ਵੀ ਕਰ ਸਕਦੇ ਹੋ। ਤੁਹਾਡੀ ਫਿਰ ਜੇਕਰ ਇੱਛਾ ਪੂਰੀ ਨਹੀਂ ਹੋ ਰਹੀ ਤਾਂ ਤੁਸੀਂ ਇਸ ਉਪਾਅ ਨੂੰ ਤੁਰੰਤ ਵੀ ਕਰ ਸਕਦੇ ਹੋ, ਕਿਉਂਕਿ ਕਿਸੇ ਵਿਅਕਤੀ ਦੀ ਆਪਣੇ ਬੱਚਿਆਂ ਦੇ ਫਿਊਚਰ ਨੂੰ ਲੈ ਕੇ, ਕਿਸੇ ਦਾ ਆਪਣਾ ਘਰ ਬਣਾਉਣ ਨੂੰ ਲੈ ਕੇ, ਕਿਸੇ ਦੀ ਕੋਠੀ, ਗੱਡੀ ਜਾਂ ਕਾਰ, ਕਿਸੇ ਵੀ ਚੀਜ਼ ਦੀ ਇੱਛਾ ਹੁੰਦੀ ਹੈ, ਉਹ ਪੂਰੀ ਹੋ ਜਾਵੇਗੀ। ਇਸੇ ਤਰੀਕੇ ਦੇ ਨਾਲ ਜੇਕਰ ਤੁਸੀਂ ਇਸ ਉਪਾਅ ਨੂੰ ਇਹਨਾਂ ਦਿਨਾਂ ਵਿੱਚ ਕਰ ਰਹੇ ਹੋ ਤਾਂ ਮੰਨ ਕੇ ਚੱਲੋ ਤੁਹਾਡੀ ਇੱਛਾ ਪੂਰੀ ਹੋ ਜਾਵੇਗੀ। ਇਸ ਉਪਾਅ ਨੂੰ ਤੁਸੀਂ ਕਰਨਾ ਹੈ 16 ਲੌਂਗਾਂ ਦੀ ਇੱਕ ਮਾਲਾ ਤਿਆਰ ਕਰਕੇ। ਜਦੋਂ ਤੁਸੀਂ ਇਸ ਉਪਾਅ ਨੂੰ ਕਰੋਗੇ ਤੇ ਇਸ ਉਪਾਅ ਨੂੰ ਕਰਨ ਤੋਂ ਬਾਅਦ ਤੁਸੀਂ ਸਮਝ ਸਕਦੇ ਹੋ ਕਿ ਇਸ ਨੂੰ ਕਰਦੇ ਸਮੇਂ ਜਿਹੜੇ ਵੀ ਤੁਹਾਡੇ ਮਨ ਦੀ ਮਨੋਕਾਮਨਾ ਹੋਵੇਗੀ, ਉਸ ਨੂੰ ਪੂਰਾ ਹੋਣ ਤੇ ਦੇਰ ਨਹੀਂ ਲੱਗੇਗੀ। ਇਸ ਤਰੀਕੇ ਦੇ ਨਾਲ ਜੇਕਰ ਅਸੀਂ ਗੱਲ ਕਰੀਏ ਜੀ, ਮਾਤਾ ਦੁਰਗਾ ਨੂੰ ਆਖਦੇ ਹਨ ਕਿ ਲੌਂਗ ਬਹੁਤ ਜ਼ਿਆਦਾ ਪਸੰਦ ਹੁੰਦੇ ਹਨ। ਇਸ ਦੇ ਵਿੱਚ ਜੇਕਰ ਅਸੀਂ ਲੌਂਗਾਂ ਦੀ ਮਾਲਾ ਤਿਆਰ ਕਰਕੇ ਉਪਾਅ ਕਰਦੇ ਹਾਂ ਤੇ ਅਜਿਹਾ ਉਪਾਅ ਜੋ ਸਾਡੀ ਤੇ ਤੁਹਾਡੀ ਮਨੋਕਾਮਨਾ ਨੂੰ ਬਹੁਤ ਜਲਦੀ ਪੂਰਾ ਕਰ ਦਿੰਦਾ ਹੈ। ਇਸੇ ਤਰੀਕੇ ਨਾਲ ਜੇਕਰ ਤੁਸੀਂ ਆਪਣੀ ਜ਼ਿੰਦਗੀ ਵਿੱਚ ਆਪਣੀ ਮਨੋਕਾਮਨਾ ਨੂੰ ਪੂਰਾ ਕਰਨ ਦੇ ਲਈ ਬਹੁਤ ਸਾਰੇ ਉਪਾਅ ਕਰ ਲਏ ਹਨ, ਬੜੀਆਂ ਕੋਸ਼ਿਸ਼ਾਂ ਵੀ ਕਰਕੇ ਵੇਖ ਲਈਆਂ ਹਨ, ਪਰ ਉਹਨਾਂ ਦੀ ਜਿਹੜੀ ਕੋਈ ਵਿਸ਼ ਹੈ ਉਹ ਜਿਹੜੀ ਪੂਰੀ ਨਹੀਂ ਹੋ ਰਹੀ, ਇਸ ਤਰੀਕੇ ਨਾਲ ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਉਸ ਹਰ ਇੱਕ ਚੀਜ਼ ਦੀ ਪ੍ਰਾਪਤੀ ਜੇਕਰ ਨਹੀਂ ਹੁੰਦੀ ਜਿਹੜੀ ਚੀਜ਼ ਦੀ ਤੁਹਾਨੂੰ ਜ਼ਰੂਰਤ ਹੈ। ਇਸੇ ਤਰੀਕੇ ਦੇ ਨਾਲ 16 ਲੌਂਗਾਂ ਵਾਲੀ ਮਾਲਾ ਜਿਹੜੀ ਹੈ ਤੁਸੀਂ ਤਿਆਰ ਕਰ ਲੈਣੀ ਹੈ। ਜਦੋਂ ਤੁਸੀਂ ਇਹ ਉਪਾਅ ਨੂੰ ਕਰੋਗੇ, ਇਹ ਤੁਹਾਨੂੰ ਤੁਹਾਡੀ ਜ਼ਿੰਦਗੀ ਵਿੱਚ ਹਰ ਇੱਕ ਚੀਜ਼ ਦੀ ਪ੍ਰਾਪਤੀ ਦਿਵਾਵੇਗਾ। ਇਸ ਚੀਜ਼ ਦੀ ਤੁਹਾਨੂੰ ਜ਼ਰੂਰਤ ਹੈ, ਕਿਉਂਕਿ ਮਾਂ ਦੁਰਗਾ ਤੁਹਾਡੀ ਸਾਰੀਆਂ ਵਿਸ਼ਾਂ ਨੂੰ ਪੂਰੀ ਕਰ ਦੇਵੇਗੀ। ਬਸ ਤੁਸੀਂ ਧਿਆਨ ਰੱਖਣਾ ਹੈ ਇਸ ਉਪਾਅ ਨੂੰ ਜਾਂ ਤੁਸੀਂ ਤੁਰੰਤ ਹੁਣ ਕਰ ਸਕਦੇ ਹੋ ਜਾਂ ਫਿਰ ਜਦੋਂ ਆਖਦੇ ਹਨ ਕਿ ਨਰਾਤੇ ਚੱਲਦੇ ਹਨ ਉਸ ਸਮੇਂ ਵੀ ਕਰ ਸਕਦੇ ਹੋ। ਜੇਕਰ ਪ੍ਰੋਬਲਮ ਹੁਣ ਹੈ, ਹੁਣ ਵੀ ਕਰ ਸਕਦੇ ਹੋ, ਸਾਵਣ ਦੇ ਮਹੀਨੇ ਵਿੱਚ ਵੀ ਕਰ ਸਕਦੇ ਹੋ। ਇਸ ਤਰੀਕੇ ਦੇ ਨਾਲ ਹੁਣ ਆਪਾਂ ਗੱਲ ਕਰਦੇ ਹਾਂ ਇਸ ਉਪਾਅ ਨੂੰ ਅਸੀਂ ਕਦੋਂ ਕਰਨਾ ਤੇ ਕਿਵੇਂ ਕਰਨਾ ਹੈ, ਕਿਹੜੇ ਤਰੀਕੇ ਨਾਲ ਕਰਨਾ, ਸਾਨੂੰ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਹੈ। ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ। ਤੁਹਾਡੇ ਲਈ ਵੀਡੀਓ ਬਹੁਤ ਹੀ ਫਾਇਦੇਮੰਦ ਸਾਬਿਤ ਹੋ ਜਾਵੇਗੀ, ਇਸ ਲਈ ਸ਼ੁਰੂ ਤੋਂ ਲੈ ਕੇ ਅੰਤ ਤੱਕ ਇਸ ਨੂੰ ਧਿਆਨ ਨਾਲ ਸੁਣਨਾ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ ਤੇ ਵੱਧ ਤੋਂ ਵੱਧ ਲਾਈਕ ਕਰ ਦਿਓ, ਕਿਉਂਕਿ ਤੁਹਾਡੇ ਸ਼ੇਅਰ ਕਰਨ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਇਸ ਉਪਾਅ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਇਸ ਉਪਾਅ ਨੂੰ ਨਰਾਤਿਆਂ ਦੇ ਚੱਲਦੇ ਸਮੇਂ ਤੇ ਪਹਿਲੇ ਦਿਨ ਵੀ ਕਰ ਸਕਦੇ ਹੋ। ਜੇਕਰ ਤੁਸੀਂ ਇਸ ਸਮੇਂ ਪਰੇਸ਼ਾਨ ਹੋ, ਇਸ ਸਮੇਂ ਵੀ ਕਰ ਸਕਦੇ ਹੋ, ਅਸ਼ਟਮੀ ਜਾਂ ਨੌਵੀਂ ਦੇ ਦਿਨ ਵੀ ਕਰ ਸਕਦੇ ਹੋ। ਤੁਹਾਡੇ ਲਈ ਬਹੁਤ ਵਧੀਆ ਸਾਬਿਤ ਹੋਵੇਗਾ ਇਹ ਉਪਾਅ। ਜਿਸ ਦਿਨ ਵੀ ਤੁਸੀਂ ਇਹ ਉਪਾਅ ਕਰ ਸਕਦੇ ਹੋ, ਬਾਕੀ ਦੇ ਜੋ ਦਿਨ ਹਨ ਉਸ ਦਿਨ ਵੀ ਕਰ ਸਕਦੇ ਹੋ। ਜਿਸ ਦਿਨ ਵੀ ਤੁਹਾਨੂੰ ਸਮਾਂ ਮਿਲਦਾ ਉਸੇ ਦਿਨ ਹੀ ਕਰ ਲਓ, ਕਿਉਂਕਿ ਜੇਕਰ ਆਪਾਂ ਗੱਲ ਕਰੀਏ ਨਰਾਤਿਆਂ ਦਾ ਜਿਹੜਾ ਇੱਕ ਇੱਕ ਦਿਨ ਹੈ ਬਹੁਤ ਜ਼ਿਆਦਾ ਮਹੱਤਵਪੂਰਨ ਹੁੰਦਾ ਹੈ ਸਾਡੀ ਜ਼ਿੰਦਗੀ ਦੇ ਲਈ। ਇਹ ਦਿਨ ਵੀ ਬਹੁਤ ਜ਼ਿਆਦਾ ਪਵਿੱਤਰ ਤੇ ਪਾਵਰ ਹੁੰਦੇ ਹਨ। ਇਸ ਤਰੀਕੇ ਦੇ ਨਾਲ ਇਹ ਦਿਨ ਆਪਣਾ ਅਲੱਗ-ਅਲੱਗ ਹੀ ਮਹੱਤਵ ਰੱਖਦਾ ਹੈ। ਇਸ ਕਰਕੇ ਤੁਸੀਂ ਇਸ ਉਪਾਅ ਨੂੰ ਕਿਸੇ ਵੀ ਦਿਨ ਕਰ ਸਕਦੇ ਹੋ। ਜਿਸ ਦਿਨ ਤੁਹਾਨੂੰ ਸਮਾਂ ਸਹੀ ਲੱਗਦਾ ਹੈ, ਤੁਹਾਡੇ ਕੋਲ ਸਮਾਂ ਹੈ। ਇਸ ਤਰੀਕੇ ਨਾਲ ਤੁਸੀਂ ਜਿਹੜਾ ਹੈ ਅਸ਼ਟਮੀ ਤੇ ਨੌਵੀਂ ਵਾਲੇ ਦਿਨ ਵੀ ਇਸ ਉਪਾਅ ਨੂੰ ਕਰ ਸਕਦੇ ਹੋ। ਇੱਕ ਅਲੱਗ ਹੀ ਮਹੱਤਵ ਹੋਵੇਗਾ। ਜੇਕਰ ਤੁਸੀਂ ਉਪਾਅ ਨੂੰ ਕਰ ਲਓਗੇ ਤਾਂ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਉੱਤਮ ਕਾਰਗਰ ਸਾਬਿਤ ਹੋ ਜਾਵੇਗਾ। ਇਸ ਉਪਾਅ ਨੂੰ ਲੇਡੀਜ਼ ਤੇ ਜੈਂਟਸ ਦੋਵੇਂ ਹੀ ਕਰ ਸਕਦੇ ਹਨ। ਜਿਨ੍ਹਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਉਹ ਵੀ ਇਸ ਉਪਾਅ ਨੂੰ ਕਰ ਸਕਦੇ ਹਨ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਕਿਤੇ ਵੀ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੋਵੇਗੀ। ਤੁਸੀਂ ਆਪਣੇ ਘਰ ਦੇ ਵਿੱਚ ਬੈਠ ਕੇ ਹੀ ਉਪਾਅ ਨੂੰ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਜ਼ਰੂਰਤ ਹੈ ਲੌਂਗਾਂ ਦੀ। ਲੌਂਗ ਜਿਹੜੇ ਤੁਸੀਂ ਲੈਣੇ ਹਨ 16 ਹੋਣੇ ਚਾਹੀਦੇ ਹਨ। ਤੁਸੀਂ ਗਿਣ ਕੇ ਹੀ ਲੈਣੇ ਹਨ, ਵੱਧ ਤੇ ਘੱਟ ਨਹੀਂ ਲੈਣੇ। ਹੁਣ ਜਿਹੜੇ ਤੁਸੀਂ 16 ਲੌਂਗ ਲਏ ਹਨ, ਇੱਕਦਮ ਸਾਬਤ ਹੋਣੇ ਚਾਹੀਦੇ ਹਨ ਤੇ ਫੁੱਲਾਂ ਵਾਲੇ ਹੋਣੇ ਚਾਹੀਦੇ ਹਨ।
ਟੁੱਟੇ ਹੋਏ ਨਹੀਂ ਹੋਣੇ ਚਾਹੀਦੇ। ਇਸ ਚੀਜ਼ ਦਾ ਤੁਸੀਂ ਵਿਸ਼ੇਸ਼ ਕਰਕੇ ਧਿਆਨ ਰੱਖਣਾ ਹੈ। ਇੱਕ ਇੱਕ ਲੌਂਗ ਤੁਸੀਂ ਧਿਆਨ ਦੇ ਨਾਲ ਬਿਲਕੁਲ ਸਾਬਤ ਹੀ ਲੈਣਾ ਹੈ। ਇਸ ਦੇ ਨਾਲ ਤੁਸੀਂ ਦੂਸਰੀ ਚੀਜ਼ ਜੋ ਤੁਹਾਨੂੰ ਚਾਹੀਦੀ ਹੈ, ਉਹ ਹੈ ਮੌਲੀ, ਜਿਸ ਨੂੰ ਅਸੀਂ ਕਲਾਵਾ ਵੀ ਬੋਲ ਦਿੰਦੇ ਹਾਂ। ਕਲਾਵੇ ਮੌਲੀ ਦੇ ਵਿੱਚ ਜਿਸ ਵੀ ਕਲਰ ਦਾ ਧਾਗਾ ਤੁਹਾਡੇ ਕੋਲ ਹੈਗਾ ਹੈ, ਜਾਂ ਪੀਲਾ ਜਾਂ ਲਾਲ ਰੰਗ ਦਾ, ਉਹੀ ਤੁਸੀਂ ਯੂਜ਼ ਕਰ ਸਕਦੇ ਹੋ। ਜ਼ਿਆਦਾ ਤਾਂ ਆਪਾਂ ਗੱਲ ਕਰੀਏ ਕਲਾਵੇ ਮੌਲੀ ਦੇ ਵਿੱਚ ਸਿਰਫ ਦੋ ਰੰਗ ਦਾ ਧਾਗਾ ਆਉਂਦਾ ਹੈ, ਜਾਂ ਪੀਲਾ ਤੇ ਜਾਂ ਫਿਰ ਲਾਲ, ਪਰ ਜਿਹੜਾ ਵੀ ਤੁਹਾਡੇ ਕੋਲ ਹੈਗਾ ਹੈ ਤੁਸੀਂ ਯੂਜ਼ ਕਰ ਸਕਦੇ ਹੋ। ਇਸ ਤਰੀਕੇ ਨਾਲ ਜਿਹੜੇ ਤੁਸੀਂ 16 ਲੌਂਗ ਲਏ ਹਨ, ਇਹ ਸਾਰੇ ਦੇ ਸਾਰੇ ਲੌਂਗ ਤੁਸੀਂ ਕਿਸੇ ਪਲੇਟ ਵਿੱਚ ਰੱਖ ਲੈਣੇ ਹਨ ਤੇ ਨਾਲ ਹੀ ਤੁਸੀਂ ਰੱਖ ਲੈਣਾ ਹੈ ਜਿਹੜਾ ਮੌਲੀ ਦਾ ਧਾਗਾ ਲਿਆ ਹੈ। ਇਸ ਨੂੰ ਲੈ ਕੇ ਤੁਸੀਂ ਆਪਣੇ ਘਰ ਦਾ ਜਿਹੜਾ ਪਾਠ ਪੂਜਾ ਵਾਲਾ ਸਥਾਨ ਬਣਾਇਆ ਹੋਇਆ ਹੈ, ਉੱਥੇ ਲੈ ਕੇ ਬੈਠ ਜਾਣਾ ਹੈ। ਇਸ ਮਾਲਾ ਨੂੰ ਤੁਸੀਂ ਤਿਆਰ ਕਰਨਾ ਹੈ। ਮਾਤਾ ਦੁਰਗਾ ਦੀ ਤਸਵੀਰ ਜਾਂ ਕਿਸੇ ਵੀ ਧਰਮ ਨੂੰ ਮੰਨਦੇ ਹੋ, ਤੁਹਾਡੇ ਘਰ ਵਿੱਚ ਕੋਈ ਵੀ ਮੂਰਤੀ ਜਾਂ ਫੋਟੋ ਹੈ, ਉਹਦੇ ਅੱਗੇ ਬੈਠ ਕੇ ਮਾਲਾ ਤਿਆਰ ਕਰਨੀ ਹੈ। ਜਿਹੜੀ ਇਹ 16 ਲੌਂਗਾਂ ਦੀ ਮਾਲਾ ਬਣਾਉਣੀ ਹੈ, ਕਿਸ ਤਰੀਕੇ ਨਾਲ ਬਣਾਉਣੀ ਹੈ, ਅਸੀਂ ਇਸ ਤਰੀਕੇ ਨਾਲ ਫੜਾਉਣੀ ਹੈ। ਜਿਵੇਂ ਕਿ ਦੋ ਲੌਂਗ ਤੁਸੀਂ ਹੱਥ ਵਿੱਚ ਫੜਨੇ ਹਨ ਤੇ ਜਿਹੜਾ ਤੁਸੀਂ ਮੌਲੀ ਧਾਗਾ ਲਿਆ ਹੈ, ਮੌਲੀ ਧਾਗੇ ਦੇ ਨਾਲ ਉਹ ਦੋ ਲੌਂਗ ਤੁਸੀਂ ਬੰਨ੍ਹ ਦੇਣੇ ਹਨ। ਉਸ ਤੋਂ ਬਾਅਦ ਦੋ ਲੌਂਗ ਤੁਸੀਂ ਫਿਰ ਫੜਨੇ ਹਨ ਤੇ ਮੌਲੀ ਧਾਗਾ ਜਿਹੜਾ ਲਿਆ ਹੈ ਉਸ ਨਾਲ ਬੰਨ੍ਹ ਦੇਣੇ ਹਨ। ਇਹ ਲੌਂਗ ਨੂੰ ਨਾਲ ਨਾਲ ਜੋੜ ਕੇ ਨਹੀਂ ਬੰਨ੍ਹਣਾ, ਜਿਵੇਂ ਥੋੜ੍ਹੀ ਥੋੜ੍ਹੀ ਦੂਰੀ ਤੇ ਤੁਸੀਂ ਆਈਡੀਆ ਜਿਹਾ ਲਗਾ ਸਕਦੇ ਹੋ। ਇੱਕ ਜਿਵੇਂ ਆਪਣੀ ਉਂਗਲੀ ਦਾ ਪੋਟਾ ਹੁੰਦਾ ਹੈ ਨਾ, ਉਨੀ ਕੁ ਦੂਰੀ ਤੇ ਤੁਸੀਂ ਇੱਕ ਇੱਕ ਕਰਕੇ ਲੌਂਗ ਬੰਨ੍ਹ ਸਕਦੇ ਹੋ। ਇਸ ਤਰੀਕੇ ਨਾਲ ਅਸੀਂ ਫੁੱਲਾਂ ਦੀ ਲੌਂਗਾਂ ਦੀ ਮਾਲਾ ਬਣਾ ਦੇਣੀ ਹੈ। ਬਸ ਉਸੇ ਹੀ ਤਰੀਕੇ ਨਾਲ ਲੌਂਗਾਂ ਦੀ ਮਾਲਾ ਬਣਾ ਲਓ। ਬਸ ਇਸ ਗੱਲ ਦਾ ਧਿਆਨ ਰੱਖਣਾ ਹੈ, ਥੋੜ੍ਹਾ ਜਿਹਾ ਗੈਪ ਤੁਸੀਂ ਜ਼ਰੂਰ ਰੱਖਣਾ ਹੈ, ਕਿਉਂਕਿ 16 ਲੌਂਗ ਲਏ ਹਨ। ਇਸ ਤਰੀਕੇ ਨਾਲ ਤੁਸੀਂ ਲੌਂਗ ਨੂੰ ਜਿਹੜੀ ਮਾਲਾ ਤਿਆਰ ਕਰਨੀ ਹੈ ਲੌਂਗ ਦੀ, ਉਸੇ ਜੋੜੇ ਦੇ ਨਾਲ ਹੀ ਕਰਨੀ ਹੈ। ਭਾਵ ਕਿ ਜੋੜਾ ਜੋੜਾ ਕਰਕੇ ਲੌਂਗਾਂ ਦਾ ਤੁਸੀਂ ਇਸ ਦੀ ਮਾਲਾ ਤਿਆਰ ਕਰਦੇ ਜਾਣਾ ਹੈ। ਜਿਵੇਂ ਸਿੰਗਲ ਸਿੰਗਲ ਲੌਂਗ ਬੰਨ੍ਹ ਕੇ ਨਹੀਂ ਕਰਨਾ, ਦੋ ਦੋ ਲੌਂਗ ਬੰਨ੍ਹ ਕੇ ਹੀ ਜੋੜੇ ਦੇ ਨਾਲ ਹੀ ਮਾਲਾ ਤਿਆਰ ਕਰੋ। ਇਸ ਤਰੀਕੇ ਨਾਲ ਜਿਵੇਂ ਤੁਸੀਂ 16 ਲੌਂਗ ਲਏ ਹਨ, 16 ਲੌਂਗ ਦੇ ਵਿੱਚ 8 ਜੋੜੇ ਤੁਹਾਡੇ ਆ ਜਾਣਗੇ। ਜਿਵੇਂ ਤੁਸੀਂ ਦੋ ਦੋ ਲੌਂਗ ਲਏ ਹਨ, ਜੋੜੇ ਤੁਸੀਂ ਤਿਆਰ ਕਰੋਗੇ ਤੇ 8 ਜੋੜਿਆਂ ਦੀ ਮਾਲਾ ਤਿਆਰ ਹੋ ਜਾਵੇਗੀ। ਇਸ ਉਪਾਅ ਨੂੰ ਕਰਦੇ ਸਮੇਂ ਤੁਸੀਂ ਬਿਲਕੁਲ ਕਨਫਿਊਜ਼ ਨਹੀਂ ਹੋਣਾ। 16 ਲੌਂਗ ਤੁਸੀਂ ਲੈਣੇ ਹਨ ਤੇ ਦੋ ਦੋ ਜੋੜ ਕੇ ਹੀ ਤੁਸੀਂ ਮਾਲਾ ਨੂੰ ਤਿਆਰ ਕਰ ਲੈਣਾ ਹੈ। ਇਸ ਤਰੀਕੇ ਦੇ ਨਾਲ ਜਿਹੜੀ ਤੁਸੀਂ ਮਾਲਾ ਤਿਆਰ ਕਰ ਲੈਣੀ ਹੈ, ਇਸ ਮਾਲਾ ਦਾ ਹੁਣ ਤੁਸੀਂ ਕੀ ਕਰਨਾ ਹੈ, ਇਸ ਮਾਲਾ ਨੂੰ ਤੁਸੀਂ ਮਾਤਾ ਦੁਰਗਾ ਨੂੰ ਅਰਪਿਤ ਕਰ ਸਕਦੇ ਹੋ। ਇਸ ਤਰੀਕੇ ਨਾਲ ਜੇਕਰ ਤੁਸੀਂ ਚਾਹੁੰਦੇ ਹੋ ਮਾਤਾ ਦੁਰਗਾ ਦੀ ਜਿਹੜੀ ਘਰ ਵਿੱਚ ਕੋਈ ਮੂਰਤੀ ਜਾਂ ਕੋਈ ਵੀ ਤਸਵੀਰ ਹੈ, ਹੋਣੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਜਿਹੜੀ ਤੁਸੀਂ ਲੌਂਗਾਂ ਦੀ ਮਾਲਾ ਹੈ ਮਾਤਾ ਦੁਰਗਾ ਨੂੰ ਹੀ ਅਰਪਿਤ ਕਰਨੀ ਹੈ। ਉਹ ਤੁਸੀਂ ਮਾਂ ਦੁਰਗਾ ਨੂੰ ਪਹਿਨਾਉਣੀ ਹੈ ਪੂਰੇ ਪ੍ਰੇਮ ਤੇ ਸੱਚੀ ਸ਼ਰਧਾ ਨਾਲ। ਤੁਸੀਂ ਇਸ ਉਪਾਅ ਨੂੰ ਕਰਨਾ ਹੈ ਤੇ ਇਹ ਮਾਲਾ ਮਾਂ ਦੁਰਗਾ ਨੂੰ ਅਰਪਿਤ ਕਰਨੀ ਹੈ। ਇਸ ਦੇ ਨਾਲ ਤੁਸੀਂ ਇੱਕ ਦੀਪਕ ਜਗਾਉਣਾ ਹੈ। ਪਹਿਲਾਂ ਤਾਂ ਇਸ ਦੀਪਕ ਨੂੰ ਤਿਆਰ ਕਰਨਾ ਹੈ, ਉਹ ਵੀ ਮਾਤਾ ਦੁਰਗਾ ਦੇ ਅੱਗੇ ਹੀ ਜਗਾਉਣਾ ਹੈ, ਪ੍ਰਚਲਿਤ ਕਰਨਾ ਹੈ।
ਇਸ ਤਰੀਕੇ ਨਾਲ ਇੱਕ ਤੁਸੀਂ ਜਿਹੜੀ ਲੌਂਗਾਂ ਦੀ ਮਾਲਾ ਲਈ ਉਹ ਮਾਤਾ ਦੁਰਗਾ ਨੂੰ ਅਰਪਿਤ ਕਰ ਦਿਓ, ਦੀਵਾ ਜਗਾ ਲਿਓ। ਇਸ ਦੇ ਨਾਲ ਤੁਸੀਂ ਦੋ ਫੁੱਲਾਂ ਵਾਲੇ ਲੌਂਗ ਇੱਕ ਅਲੱਗ ਤੋਂ ਲੈਣੇ ਹਨ। ਇੱਕ ਛੋਟਾ ਜਿਹਾ ਤੁਸੀਂ ਕਪੂਰ ਦਾ ਟੁਕੜਾ ਲੈਣਾ ਹੈ। ਇਸ ਨੂੰ ਤੁਸੀਂ ਕਿਸੇ ਮਿੱਟੀ ਦੇ ਬਰਤਨ ਜਾਂ ਦੀਵੇ ਵਿੱਚ ਪਾ ਕੇ ਜਲਾ ਦੇਣਾ ਹੈ। ਮਾਤਾ ਦੁਰਗਾ ਦੇ ਸਾਹਮਣੇ ਲੌਂਗ ਦੋ ਤੇ ਇੱਕ ਕਪੂਰ ਨੂੰ ਤੁਸੀਂ ਜਲਾਉਣਾ ਜ਼ਰੂਰ ਹੈ, ਕਿਉਂਕਿ ਜਦੋਂ ਇਹ ਦਿਨ ਚੱਲਦੇ ਹੁੰਦੇ ਹਨ ਤਾਂ ਅਸੀਂ ਲੌਂਗ ਤੇ ਮਾਤਾ ਦੁਰਗਾ ਨੂੰ ਜ਼ਰੂਰ ਅਰਪਿਤ ਕਰਦੇ ਹਾਂ। ਹਰ ਰੋਜ਼ ਇਸ ਉਪਾਅ ਨੂੰ ਤੁਸੀਂ ਨਰਾਤਿਆਂ ਦੇ ਦਿਨ ਵਿੱਚ ਵੀ ਕਰ ਸਕਦੇ ਹੋ ਜਾਂ ਸਵੇਰੇ ਸ਼ਾਮ ਵੀ ਕਰ ਸਕਦੇ ਹੋ। ਜੇਕਰ ਤੁਸੀਂ ਰਾਤੋਂ ਰਾਤ ਦੇ ਸਮੇਂ ਕਰਨਾ ਚਾਹੁੰਦੇ ਹੋ ਤਾਂ ਰਾਤ ਦੇ ਸਮੇਂ, ਬਸ ਕਹਿਣ ਦਾ ਭਾਵ ਇਹੀ ਹੈ ਕਿ ਨਰਾਤਿਆਂ ਦੇ ਦਿਨਾਂ ਵਿੱਚ ਕਿਸੇ ਵੀ ਸਮੇਂ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਤਰੀਕੇ ਨਾਲ ਜਿਵੇਂ ਹੀ ਇਹ ਦਿਨ ਚੱਲਦੇ ਹੋਣਗੇ, ਉਹਨਾਂ ਦੇ ਬਾਅਦ ਇਸ ਮਾਲਾ ਦਾ ਤੁਸੀਂ ਕੀ ਕਰਨਾ ਹੈ? ਇਹ ਮਾਲਾ ਜਿਹੜੀ ਤੁਸੀਂ ਮਾਤਾ ਦੁਰਗਾ ਨੂੰ ਪਹਿਨਾਈ ਸੀ ਲੌਂਗਾਂ ਦੀ, ਇਹ ਉਤਾਰ ਲੈਣੀ ਹੈ। ਉਤਾਰਨ ਤੋਂ ਬਾਅਦ ਤੁਸੀਂ ਇੱਕ ਲਾਲ ਰੰਗ ਦਾ ਅਨਟੱਚ ਕੱਪੜਾ ਲੈਣਾ ਹੈ, ਜਿਹੜਾ ਬਿਲਕੁਲ ਵੀ ਯੂਜ਼ ਕੀਤਾ ਨਾ ਹੋਵੇ। ਉਸ ਕੱਪੜੇ ਦੇ ਵਿੱਚ ਤੁਸੀਂ ਪਾ ਕੇ ਇਹ ਮਾਲਾ ਰੱਖ ਦੇਣੀ ਹੈ ਤੇ ਇਸ ਨੂੰ ਰੱਖਣਾ ਕਿੱਥੇ ਹੈ? ਇਸ ਨੂੰ ਜਿਹੜਾ ਤੁਹਾਡੇ ਘਰ ਵਿੱਚ ਪਾਠ ਪੂਜਾ ਵਾਲਾ ਸਥਾਨ ਜਾਂ ਮੰਦਰ ਬਣਿਆ ਹੋਇਆ ਹੈ, ਉੱਥੇ ਹੀ ਤੁਸੀਂ ਇਸ ਨੂੰ ਪਏ ਰਹਿਣ ਦੇਣਾ ਹੈ, ਜਿੰਨਾ ਸਮਾਂ ਤੱਕ ਤੁਹਾਡੀ ਵਿਸ਼ ਪੂਰੀ ਨਹੀਂ ਹੁੰਦੀ। ਇਸ ਤਰੀਕੇ ਦੇ ਨਾਲ ਜਦੋਂ ਤੁਹਾਡੀ ਮਨੋਕਾਮਨਾ ਪੂਰੀ ਹੋ ਜਾਵੇ, ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਹਰ ਇੱਕ ਚੀਜ਼ ਪ੍ਰਾਪਤ ਹੋ ਜਾਵੇ ਜੋ ਤੁਹਾਨੂੰ ਜ਼ਰੂਰੀ ਸੀ, ਤਾਂ ਫਿਰ ਤੁਸੀਂ ਕੀ ਕਰਨਾ ਹੈ? ਇਸ ਮਾਲਾ ਨੂੰ ਜਲ ਪ੍ਰਵਾਹ ਸਾਫ਼ ਪਾਣੀ ਦੇ ਵਿੱਚ ਕਰ ਦੇਣਾ ਹੈ। ਪਾਣੀ ਜੇਕਰ ਗੰਦਾ ਚੱਲਦਾ ਹੋਵੇ ਤੇ ਉੱਥੇ ਵੀ ਪ੍ਰਵਾਹ ਕਰ ਸਕਦੇ ਹੋ। ਤੁਸੀਂ ਜਲ ਪ੍ਰਵਾਹ ਕਰਦੇ ਹੋ ਤੇ ਦੋ ਸਾਫ਼ ਸੁਥਰੇ ਪਾਣੀ ਵਿੱਚ ਇਸ ਮਾਲਾ ਨੂੰ ਜਲ ਪ੍ਰਵਾਹ ਕਰ ਸਕਦੇ ਹੋ। ਕੋਈ ਵੀ ਪਵਿੱਤਰ ਨਦੀ ਵਿੱਚ ਵੀ ਕਰ ਸਕਦੇ ਹੋ, ਜਿੱਥੇ ਸਾਫ਼ ਪਾਣੀ ਹੋਵੇ। ਇਸ ਤਰ੍ਹਾਂ ਵੀ ਨਹੀਂ ਕਰਨਾ ਕਿ ਜਿੱਥੇ ਤੁਹਾਡਾ ਜੀ ਕੀਤਾ ਤੁਸੀਂ ਉੱਥੇ ਹੀ ਕਰ ਦਿਓ। ਪਵਿੱਤਰ ਨਦੀ ਹੋਵੇ ਜਾਂ ਸਾਫ਼ ਸੁਥਰਾ ਪਾਣੀ ਹੋਵੇ, ਉੱਥੇ ਤੁਸੀਂ ਜਲ ਪ੍ਰਵਾਹ ਕਰਨਾ ਹੈ। ਜਲ ਬਿਲਕੁਲ ਪਵਿੱਤਰ ਹੋਣਾ ਚਾਹੀਦਾ, ਇਸ ਚੀਜ਼ ਦਾ ਖਾਸ ਧਿਆਨ ਰੱਖਣਾ ਹੈ। ਜੇਕਰ ਤੁਸੀਂ ਪਾਣੀ ਵਿੱਚ ਜਲ ਪ੍ਰਵਾਹ ਕਰ ਸਕਦੇ ਹੋ, ਪਾਣੀ ਦੂਰ ਹੈ, ਕਿਤੇ ਤੁਹਾਨੂੰ ਜਾਣਾ ਪੈ ਰਿਹਾ ਹੈ, ਤੁਹਾਡੇ ਲਈ ਆਪਸ਼ਨ ਨਹੀਂ ਹੈ। ਜਿਵੇਂ ਤੁਹਾਡੇ ਘਰ ਵਿੱਚ ਆਸ-ਪਾਸ ਦਾ ਪਿੱਪਲ ਦਾ ਦਰਖਤ ਹੈ, ਉਹਦੇ ਦਰਖਤ ਦੇ ਨੀਚੇ ਵੀ ਇਸ ਮਾਲਾ ਨੂੰ ਰੱਖ ਕੇ ਆ ਸਕਦੇ ਹੋ। ਇਹ ਆਪਸ਼ਨ ਉਹਨਾਂ ਲੋਕਾਂ ਦੇ ਲਈ ਹੈ ਜਿਹੜੇ ਇਸ ਮਾਲਾ ਨੂੰ ਪਾਣੀ ਵਿੱਚ ਜਾ ਕੇ ਜਲ ਪ੍ਰਵਾਹ ਨਹੀਂ ਕਰਕੇ ਆ ਸਕਦੇ। ਇਹ ਛੋਟਾ ਜਿਹਾ ਉਪਾਅ ਤੁਹਾਡੇ ਲਈ ਬਹੁਤ ਹੀ ਕਾਰਗਰ ਸਾਬਿਤ ਹੋ ਜਾਵੇਗਾ। ਇਸ ਉਪਾਅ ਨੂੰ ਕਰਦੇ ਸਮੇਂ ਤੁਸੀਂ ਗੱਲ ਦਾ ਖਾਸ ਧਿਆਨ ਰੱਖਣਾ ਹੈ। ਇਸ ਨੂੰ ਪੂਰੀ ਸ਼ਰਧਾ ਤੇ ਵਿਸ਼ਵਾਸ ਨਾਲ ਕਰਨਾ ਹੈ। ਜੇ ਵਿਸ਼ਵਾਸ ਨਾਲ ਕਰੋਗੇ, ਇਸ ਦਾ ਰਿਜ਼ਲਟ ਮਿਲੇਗਾ, ਤੁਹਾਡੇ ਮਨ ਦੀ ਹਰ ਇੱਕ ਇੱਛਾ ਪੂਰੀ ਹੋ ਜਾਵੇਗੀ। 16 ਲੌਂਗਾਂ ਦੀ ਮਾਲਾ ਦਾ ਇੱਕ ਛੋਟਾ ਜਿਹਾ ਉਪਾਅ ਤੁਹਾਨੂੰ ਦੱਸਿਆ ਹੈ। ਉਮੀਦ ਕਰਦੇ ਹਾਂ ਤੁਸੀਂ ਇਸ ਉਪਾਅ ਦਾ ਜ਼ਰੂਰ ਫਾਇਦਾ ਉਠਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।